ਆਓ ਜੀ, ਜੀ ਆਇਆਂ ਨੂੰ। ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਵਧੀਆ ਖਬਰ। ਜਿਹੜੇ ਚਾਰ ਹਲਕੇ ਨੇ ਜੀ, ਉਹਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਜੀ ਵੀਹ ਤਰੀਕ ਨੂੰ। ਇਸ ਕਰਕੇ ਪੰਜਾਬ ਸਰਕਾਰ ਨੇ ਜੀ ਨੋਟੀਫਿਕੇਸ਼ਨ ਜਾਰੀ ਕਰਕੇ ਗੁਰਦਾਸਪੁਰ, ਹੁਸ਼ਿਆਰਪੁਰ, ਸ਼੍ਰੀ ਮੁਕਤਸਰ ਸਾਹਿਬ, ਬਰਨਾਲਾ ਵਿਖੇ ਜਿਹੜੇ ਸਾਰੇ ਸਰਕਾਰੀ ਦਫ਼ਤਰ ਨੇ ਜੀ, ਬੋਰਡ ਨੇ, ਕਾਰਪੋਰੇਸ਼ਨ ਨੇ, ਵਿੱਦਿਅਕ ਅਦਾਰੇ ਨੇ, ਉੱਥੇ ਜਿਹੜੀ ਛੁੱਟੀ ਕੀਤੀ ਗਈ ਹੈ ਜੀ। ਨੋਟੀਫਿਕੇਸ਼ਨ ਦੇ ਵਿੱਚ ਆਖਿਆ ਕਿ ਜੇਕਰ ਕੋਈ ਸਰਕਾਰੀ ਅਧਿਕਾਰੀ ਕਰਮਚਾਰੀ ਡੇਰਾ ਬਾਬਾ ਨਾਨਕ, ਚੱਬੇਵਾਲ, ਗਿੱਦੜਬਾਹਾ ਤੇ ਬਰਨਾਲਾ ਹਲਕੇ ਲਈ ਵਰਤੀ ਜਾਣ ਵਾਲੀ ਵੋਟਰ ਸੂਚੀ ਦਾ ਵੋਟਰ ਹੈ ਅਤੇ ਪੰਜਾਬ ਦੇ ਕਿਸੇ ਹੋਰ ਜ਼ਿਲ੍ਹੇ ਦੇ ਸਰਕਾਰੀ ਦਫ਼ਤਰ ਵਿੱਚ ਵਿੱਦਿਅਕ ਅਦਾਰੇ ਵਿੱਚ ਕੰਮ ਕਰਦਾ ਹੈ, ਤਾਂ ਉਹ ਵੋਟ ਪਾਉਣ ਲਈ ਆਪਣੇ ਵੋਟਰ ਕਾਰਡ ਪੇਸ਼ ਕਰਕੇ ਸਪੈਸ਼ਲ ਛੁੱਟੀ ਲੈ ਸਕਦਾ ਹੈ। ਇਹ ਛੁੱਟੀ ਅਧਿਕਾਰੀ ਕਰਮਚਾਰੀ ਦੀ ਛੁੱਟੀਆਂ ਦੇ ਖਾਤੇ ਵਿੱਚੋਂ ਨਹੀਂ ਕੱਟੀ ਜਾਵੇਗੀ। ਸੋ ਦੋਸਤੋ, ਪੰਜਾਬ ਸਰਕਾਰ ਦਾ ਜਿਹੜਾ ਐਲਾਨ ਹੈ ਜੀ, ਉਹ ਵੀਹ ਤਰੀਕ ਨੂੰ ਚਾਰ ਹਲਕਿਆਂ ਦੇ ਲਈ ਹੋ ਚੁੱਕਿਆ ਹੈ ਕਿ ਅਗਰ ਕੋਈ ਹੋਰ ਜ਼ਿਲ੍ਹੇ ਦੇ ਵਿੱਚ ਵੀ ਕੋਈ ਜਿਹੜਾ ਸਰਕਾਰੀ ਅਧਿਕਾਰੀ, ਕੋਈ ਮਾਸਟਰ, ਕੋਈ ਮੈਡਮ ਜਿਹੜੇ ਹੈਗੇ ਨੇ ਜੀ, ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗੇ ਨੇ ਜਿਸ ਨੌਕਰੀ ਕਰਦੇ ਨੇ, ਤਾਂ ਉਹ ਆਪਦਾ ਵੋਟਰ ਕਾਰਡ ਦਿਖਾ ਕੇ, ਐਡਰੈਸ ਦਿਖਾ ਕੇ, ਜਿਹੜਾ ਉਹਨਾਂ ਦਾ ਮੂਲ ਐਡਰੈਸ ਹੈ, ਤਾਂ ਉਹ ਜਿਹੜੀ ਸਪੈਸ਼ਲ ਛੁੱਟੀ ਸਰਕਾਰ ਵੱਲੋਂ ਜਿਹੜਾ ਹੈਗਾ ਮਹਿਕਮੇ ਵੱਲੋਂ ਲੈ ਸਕਦੇ ਨੇ ਤੇ ਆਪਣੀ ਵੋਟ ਹੈ ਜਿਹੜੀ ਆਪਦੇ ਜ਼ਿਲ੍ਹੇ ਦੇ ਵਿੱਚ ਆ ਕੇ ਆਪਦੀ ਕੀਮਤੀ ਵੋਟ ਦਾ ਜਿਹੜਾ ਹੈਗਾ ਜੀ ਭੁਗਤਾਨ ਕਰ ਸਕਦੇ ਨੇ। ਸੋ ਦੋਸਤੋ, ਵੀਹ ਤਰੀਕ ਦੀ ਜਿਹੜੀ ਚਾਰ ਜ਼ਿਲ੍ਹਿਆਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ ਜੀ। ਚਾਰ ਜ਼ਿਲ੍ਹੇ ਹੈਗੇ ਨੇ ਜੀ ਜਿਹੜੇ ਹੈਗੇ ਇਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ: ਗੁਰਦਾਸਪੁਰ, ਹੁਸ਼ਿਆਰਪੁਰ, ਸ਼੍ਰੀ ਮੁਕਤਸਰ ਸਾਹਿਬ ਤੇ ਬਰਨਾਲਾ। ਧੰਨਵਾਦ।